ਮੇਰੀ ਬੇਨਤੀ ਹੈ ਕਿ ਗੁਰਮੁਖੀ ਦਾ ਵੱਧ ਤੋਂ ਵੱਧ ਪ੍ਰਚਾਰ ਕਰੋ। ਮੈਂ ਪੰਜਾਬੀ ਨਹੀਂ ਕੱਲੀ ਕਹਿ ਰਿਹਾ, ਗੁਰਮੁਖੀ ਕਹਿ ਰਿਹਾ, ਕਿਉਂਕਿ ਪੂਰੇ ਗੁਰੂ ਗ੍ਰੰਥ ਸਾਹਿਬ ਵਿੱਚ ਪੰਦਰਾਂ ਭਾਸ਼ਾਵਾਂ ਨੇ ਤੇ ਪੰਦਰਾਂ ਦੀਆਂ ਪੰਦਰਾਂ ਭਾਸ਼ਾਵਾਂ ਨੂੰ ਸਤਿਗੁਰਾਂ ਨੇ ਜਿਹੜਾ ਜਾਮਾ ਪਹਿਨਾਇਆ ਉਹ ਗੁਰਮੁਖੀ ਅੱਖਰਾਂ ਦਾ ਬਣਾਇਆ। ਪੰਦਰਾਂ ਭਾਸ਼ਾਵਾਂ ਨੇ। ਮੈਂ ਹੁਣ ਮੰਨ ਲਓ ਅਸੀਂ ਪਹਿਲੀ ਪੌੜੀ ਪੜ੍ਹਨੇ, ਉਹ ਚ ਅਰਬੀ ਹੈ ਜੀ। ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ, ਹੁਕਮ ਸ਼ਬਦ ਅਰਬੀ ਦਾ ਹੈ, ਪਰ ਗੁਰਮੁਖੀ ਦੇ ਤਿੰਨਾਂ ਅੱਖਰਾਂ ਨੇ ਆਪਣੇ ਵਿੱਚ ਸਮੇਟ ਲਿਆ। ਰਜ਼ਾ ਸ਼ਬਦ ਇਹ ਪਰਸ਼ੀਅਨ ਵਿੱਚੋਂ ਆਉਂਦਾ ਹੈ, ਪਰ ਗੁਰਮੁਖੀ ਦੇ ਦੋ ਅੱਖਰਾਂ ਨੇ ਆਪਣੇ ਸਮੇਟ ਲਿਆ। ਜਿਹੜਾ ਸ਼ਬਦ ਅਸੀਂ ਪੜ੍ਹੇ ਯਕ ਅਰਜ਼ ਗੁਫਤਮ ਪੇਸ਼ ਤੋਂ ਦਰ ਗੋਸ਼ ਕੁਨ ਕਰਤਾਰ, ਜ਼ਿਆਦਾ ਫਾਰਸੀ ਹੈ। ਮੈਂ ਅਰਜ਼ ਕੀਤੀ ਪੰਦਰਾਂ ਭਾਸ਼ਾਵਾਂ ਨੇ, ਪਰ ਗੁਰਦੇਵ ਨੇ ਪੰਦਰਾਂ ਭਾਸ਼ਾਵਾਂ ਨੂੰ ਜਿਹੜੀ ਲਿਪੀ ਦਾ ਚੋਲਾ ਦਿੱਤਾ ਉਹ ਸਤਿਗੁਰਾਂ ਨੇ ਗੁਰਮੁਖੀ ਦਾ ਦਿੱਤਾ ਹੈ।